ਇਹ ਕੱਲ੍ਹ ਸਿਹਤ ਵਿਭਾਗ ਤੇ ਪੁਲਿਸ ਪ੍ਰਸ਼ਾਸਨ ਨੇ ਰਲ ਕੇ ਇੱਕ ਫੈਕਟਰੀ ਸੀਗੀ ਜਿੱਥੇ ਮਠਿਆਈ ਬਣ ਰਹੀ ਸੀਗੀ, ਉਸ ਤੇ ਰੇਡ ਕੀਤੀ ਗਈ ਸੀਗੀ। ਤਾਂ ਉੱਥੇ ਲਗਭਗ ਅਸੀਂ ਚਾਰ ਸੈਂਪਲ ਕੀਤੇ ਹੈ ਤੇ ਸਾਢੇ ਅਠਾਰਾਂ ਕੁਇੰਟਲ ਮਠਿਆਈ ਹੈ ਜਿਹੜੀ, ਉਹਨੂੰ ਇੱਕ ਵਾਰੀ ਸੀਜ਼ਰ ਕੀਤਾ ਹੈ, ਜਿਹਦੇ 'ਚ ਮਿਲਕ ਕੇਕ ਹੈ, ਬਰਫੀ ਹੈ, ਪਤੀਸਾ ਹੈ। ਇੱਕ ਸੌ ਅੱਸੀ ਕਿਲੋ ਬਰਫੀ ਹੈ, ਇੱਕ ਕੁਇੰਟਲ ਵੀਹ ਕਿਲੋ ਲਗਭਗ ਮਿਲਕ ਕੇਕ ਹੈ ਔਰ ਸਾਢੇ ਸੋਲਾਂ ਕੁਇੰਟਲ ਦੇ ਕਰੀਬ ਜਿਹੜਾ ਪਤੀਸਾ ਹੈ। ਤਾਂ ਉਸ ਦੀ ਨਿਯਮਾਂ ਤਹਿਤ ਇੱਕ ਤਾਂ ਉੱਥੇ ਜਿਹੜੀ ਆ ਕੰਡੀਸ਼ਨ ਹਾਈਜੀਨਿਕ ਨਹੀਂ ਸੀਗੀਆਂ, ਪ੍ਰੈਪਰੇਸ਼ਨ ਐਂਡ ਜਿਹੜੀ ਉਹ ਕਰ ਰਹੇ ਸੀਗੇ, ਤਾਂ ਉਸ ਲਈ ਜਿਹੜਾ ਉਹਦਾ ਛਪੰਜਾ ਏ 'ਚ ਚਲਾਨ ਕਰਕੇ ਏਡੀਸੀ ਸਾਹਿਬ ਨੂੰ ਭੇਜਿਆ ਤੇ ਬਾਕੀ ਜੋ ਵੀ ਫੂਡ ਦੇ ਸੈਂਪਲਿੰਗ ਤੋਂ ਬਾਅਦ ਰਿਪੋਰਟ ਆਏਗੀ, ਉਹਦੀ ਨਿਯਮਾਂ ਤਹਿਤ ਕਾਰਵਾਈ ਕੀਤੀ ਜਾਵੇਗੀ। ਅਸੀਂ ਕੱਲ੍ਹ ਵੀ ਦੱਸਿਆ ਸੀਗਾ, ਅਸੀਂ ਪਰਸੋਂ ਨੌ ਫੂਡ ਸੈਂਪਲ ਲਏ ਆ ਇਹਦੇ ਮਠਿਆਈਆਂ ਦੇ ਔਰ ਸਾਰਿਆਂ ਨੂੰ ਇਹ ਚੇਤਾਵਨੀ ਵੀ ਦਿੱਤੀ ਸੀ ਵੀ ਕੋਈ ਵੀ ਜੇ ਸਾਡੇ ਕੋਲੇ ਮਿਲਾਵਟੀ ਦੀ ਸ਼ਿਕਾਇਤ ਆਉਂਦੀ ਹੈ ਤਾਂ ਤੁਰੰਤ ਕਾਰਵਾਈ ਕਰੂਗੀ। ਕੱਲ੍ਹ ਸਾਨੂੰ ਇੱਕ ਗੁਪਤ ਰਿਪੋਰਟ ਆਈ ਸੀਗੀ, ਉਹ ਗੁਪਤ ਰਿਪੋਰਟ ਸੇਮ ਟਾਈਮ ਤੇ ਪੁਲਿਸ ਨੂੰ ਵੀ ਗਈ ਹੈ। ਤਾਂ ਉਸ ਸਮੇਂ ਸਾਡੇ ਜਿਹੜੇ ਫੂਡ ਇੰਸਪੈਕਟਰ ਹੈ, ਕਿਉਂਕਿ ਉਹਨਾਂ ਉਹ ਦੋ ਜ਼ਿਲ੍ਹਿਆਂ ਦਾ ਚਾਰਜ ਹੈ, ਤਾਂ ਫਾਜ਼ਿਲਕਾ ਤੋਂ ਉਹਨਾਂ ਅਸੀਂ ਤੁਰੰਤ ਬੁਲਾ ਕੇ ਇਸ 'ਤੇ ਕਾਰਵਾਈ ਕੀਤੀ ਹੈ। ਪੁਲਿਸ ਪ੍ਰਸ਼ਾਸਨ ਨੇ ਬਹੁਤ ਜ਼ਿਆਦਾ ਉਸ 'ਤੇ ਸਾਨੂੰ ਸਹਿਯੋਗ ਦਿੱਤਾ ਹੈ।
ਸਰ, ਅਹ ਜੇ ਗੱਲ ਕਰੀਏ ਵੀ ਅਹ ਕਿਸ ਤਰ੍ਹਾਂ ਦੇ ਹਾਲਾਤ ਸੀਗੇ?
ਉਹ ਪ੍ਰੈਪਰੇਸ਼ਨ ਹੈ ਜਿਹੜੀਆਂ ਹਾਈਜੀਨਿਕ ਕੰਡੀਸ਼ਨ ਨਹੀਂ ਸੀਗੀਆਂ, ਜੋ ਆਪਾਂ ਇੱਕ ਮਠਿਆਈ ਬਣਾਉਣ ਲਈ ਅਸੀਂ ਐਕਸਪੈਕਟ ਕਰਦੇ ਹਾਂ ਵੀ ਉੱਥੇ ਸਾਫ਼ ਸੁਥਰਾ ਮਾਹੌਲ ਹੋਵੇ, ਉਸ ਤਰ੍ਹਾਂ ਸਾਫ਼ ਸੁਥਰਾ ਮਾਹੌਲ ਨਹੀਂ ਸੀਗਾ।
ਸਰ, ਦੇਖਣ ਦੇ ਵਿੱਚ ਆਇਆ ਸੀ ਜਿਸ ਤਰ੍ਹਾਂ ਕੰਪਨੀਆਂ ਵਗੈਰਾ ਦੇ ਬ੍ਰਾਂਡ ਡੱਬੇ ਵਗੈਰਾ ਸੀ।
ਆ ਡੱਬੇ ਦੇ ਬ੍ਰਾਂਡ ਤਾਂ ਸੀਗੇ, ਪਰ ਉਹ ਬ੍ਰਾਂਡ ਦੇ ਥੱਲੇ ਕੰਪਨੀਆਂ ਦਾ ਨਾਮ ਸਪੈਸੀਫਿਕ ਨਹੀਂ ਸੀਗਾ। ਉਹਨੂੰ ਉਸ ਦੇ ਤਹਿਤ ਵੀ ਨਿਯਮਾਂ ਤਹਿਤ ਕਾਰਵਾਈ ਕੀਤੀ ਜਾਵੇਗੀ। ਜੇ ਉਸ 'ਚ ਕੋਈ ਜਿੰਨੀਆਂ ਅਨਿਯਮਿਤਤਾਈਆਂ ਪਾਈ ਜਾਂਦੀਆਂ ਤਾਂ ਫੂਡ ਸੇਫਟੀ ਐਕਟ ਦੇ ਅਧੀਨ ਜੋ ਉਹਨਾਂ ਦੀਆਂ ਧਾਰਾਵਾਂ, ਉਸ ਧਾਰਾਵਾਂ ਦੇ ਅੱਗੇ ਏਡੀਸੀ ਸਾਹਿਬ ਕੋਲੇ ਕੇਸ ਲੱਗੇਗਾ ਤਾਂ ਉਹਦੀ ਕਾਰਵਾਈ ਕੀਤੀ ਜਾਵੇਗੀ।